ਅੱਜ ਸੂਬਾ ਕਮੇਟੀ ਪਾਰਕ ਸੰਹਿਤਾ ਉਰਹਾਣੀ ਮੀਟਿੰਗ ਪਰਣਾਲਾ ਜिले ਦੇ ਪਿੰਡ ਚੀਮਾ ਜੋਧ ਪਰ ਜਿਹੜੀ ਹੋਈ ਆ ਉਹਦੇ ਵਿੱਚ ਬਹੁਤ ਹੀ ਇੱਕ ਅਹਿਮ ਮਸਲਾ ਜਿਹੜਾ ਚਾਹੋ ਕਿ ਸਕੂਲ ਦੀ ਮੈਨੇਜਮੈਂਟ ਤੇ ਇੱਕ ਤੋਂ ਪੇਸ਼ਾਰਾ ਚਾਹਦਾ ਇਸ਼ੂ ਹੈ ਉਹਦੇ ਜੋ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਖਾਤਰ ਚਾਹੋ ਕਿ ਸਕੂਲ ਦੇ ਸਵੰਥੇ ਵਿੱਚ ਜੇਨਾ ਵਿੱਚ ਬੰਦ ਕੀਤੇ 22 ਜੰਤੂ ਤੋਂ ਲੈ ਕੇ 24 ਕਿਸਾਨ ਨੇ ਜਿਹੜੇ ਉਹਨਾਂ ਦੇ ਬੱਚੇ ਪਾਸੇ ਅੰਦਰ ਬੰਦ ਕੀ ਕਰਨ ਨੂੰ ਅਧਿਆਪਕਾਂ ਦੀ ਖਾਤਰ 24 ਤਰੀਕ ਦਾ ਕਿਸਾਨ ਤੇ ਮੌਜੂਦ ਜਥੇਬੰਦੀਆਂ ਵੱਲੋਂ ਮੰਨਸਾ ਦੇ ਵਿੱਚ ਗਵਰਨਰ ਮਜਾਰਾ ਕੀਤਾ ਜਾ ਰਿਹਾ ਹੈ ਵੱਡਾ ਕਟ ਕਰਕੇ ਗਵਰਨਰ ਮਜਾਰਾ ਕੀਤਾ ਜਾ ਰਿਹਾ ਹੈ ਪੁਲਿਸ ਬੰਦ ਦੇ ਵਿੱਚ ਅਸੀਂ ਅੱਜ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਉੱਥੇ ਜ਼ੋਰ ਨਾਲ ਚਾਹੁੰਦੇ ਹਾਂ ਦੂਜਾ ਵੀ ਜਿਹੜਾ ਮਤਲਬ ਕਣਕਾਂ ਸੜੀਆਂ ਦੇ ਉਹਦੇ ਮਾਮਲੇ ਦੀ ਖਾਤਰ ਅਸੀਂ ਜ਼ੋਰਦਾਰ ਮੰਗ ਕਰਨੇ ਸਰਕਾਰ ਤੋਂ ਵੀ ਉਹਨਾਂ ਨੂੰ 100% ਮਾਮਲਾ ਦਿੱਤਾ ਜਾਵੇ ਇਹਦੇ ਨਾਲ ਹੀ ਜੁੜਨਾ ਇੱਕ ਹੋਰ ਹੈ ਬਹੁਤ ਅਹਿਮ ਫੈਸਲਾ ਹੈ ਕਿ ਜਿੰਨਾ ਚਿਰ ਤੱਕ ਸਾਡੇ ਕਿਸਾਨਾਂ ਤੇ ਹੱਥ ਨਹੀਂ ਕੀਤੇ ਜਾਂਦੇ ਭਾਰਤੀ ਕਿਸਾਨ ਜੀ ਨੇਕਤਾ ਵੱਲੋਂ ਜਿਹੜੇ ਵੀ ਇਹਨਾਂ ਦੇ ਮੰਤਰੀ ਐਮ ਐਲ ਏ ਪਿੰਡਾਂ ਚ ਆਉਂਦੇ ਨੇ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਜ਼ੋਰਦਾਰ ਵਿਰੋਧ ਕਰਨਾ ਹੈ ਤੇ ਉਹਨਾਂ ਤੋਂ ਇਹ ਸਵਾਲ ਪੱਤਰ ਅਸੀਂ ਬਣਾ ਕੇ ਪਨਾਇਆ ਜਿਹਦੇ ਵਿੱਚ ਇਹ ਸਵਾਲ ਨੇ ਕਿ ਇਹਨੇ ਭ੍ਰਿਸ਼ਟਾਚਾਰ ਮੈਨੇਜਮੈਂਟ ਨੂੰ ਕਿਉਂ ਬਖਸ਼ਿਆ ਜਾ ਰਿਹਾ ਹੈ ਉਹਨਾਂ ਦੇ ਪਰਚੇ ਦੱਦੀ ਕਿਉਂ ਨਹੀਂ ਕੀਤੇ ਸਾਡੇ ਕਿਸਾਨਾਂ ਤੇ ਪਰਚੇ ਦੱਜ ਕਰਕੇ ਅੰਦਰ ਜੇਲ੍ਹਾਂ ਕਿੰਨੀਆਂ ਬੰਦ ਕੀਤੀਆਂ ਜਾ ਰਹੀਆਂ ਨੇ ਕੀਤਾ ਜਾ ਰਿਹਾ ਹੈ ਤੇ ਜਿਹੜਾ 19 ਤਰੀਕ ਦੀ ਦਾਟ ਮੋਰਚੇ ਦੇ ਵਿੱਚ ਤੁਸੀਂ ਟਰਾਲੀਆਂ ਤੇ ਸਮਾਨ ਚੋਰੀ ਹੋਇਆ ਉਹਨਾਂ ਦੀ ਵਾਪਸੀ ਕਿਉਂ ਨਹੀਂ ਕੀਤੀ ਜਾ ਰਹੀ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਦਾ ਰੋਜ਼ ਪ੍ਰਦਰਸ਼ਨ ਕਰਨਾ ਹੈ ਸਾਰੇ ਪੰਜਾਬ ਦੇ ਵਿੱਚ ਭਾਰਤੀ ਸੰਘ ਦਿੱਤਾ ਹਜ਼ਾਰਾਂ ਵੱਲੋਂ ਇਹ ਜ਼ੋਰਦਾਰ ਪ੍ਰਦਰਸ਼ਨ ਕਰਨਾ ਹੈ ਨਾਲ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਰਾਵੋ ਛੋਡੇ ਦਾ ਸਾਡਾ ਕੋਈ ਵਿਰੋਧ ਨਹੀਂ ਜੇ ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਤੁਹਾਨੂੰ ਗਰੰਟਾ ਦਿੰਦੇ ਨੇ ਤਾਂ ਸਾਡਾ ਹੀ ਪੈਸਾ ਹੈ ਉਹ ਇਸ ਕਰਕੇ ਇਹ ਆਪਣੇ ਭਲਕਰਨ ਬਣਾਉਣ ਦੀ ਖਾਤਰ ਤੁਸੀਂ ਤੁਹਾਨੂੰ ਇਹ ਗੱਲਾਂ ਦਾ ਬਹਾਨਾ ਬਣਾਉਂਦੇ ਨੇ ਕਿ ਸਾਨੂੰ ਆ ਪ੍ਰਦਰਸ਼ਨ ਕਰਕੇ ਤੁਸੀਂ ਗ੍ਰਾਂਟ ਅਸੀਂ ਨਹੀਂ ਦਿੱਤੀ ਅਸੀਂ ਇਹਦੇ ਵਿੱਚ ੜੇਕਾ ਨਹੀਂ ਹਾਂ ਇਹ ਸਾਡਾ ਪੈਸਾ ਹੈ ਸਾਨੂੰ ਹੀ ਮਿਲਣਾ ਹੈ ਇਹ ਚੱਲਦਾ ਰਹਿਣਾ ਹੈ ਵੀ ਅਸੀਂ ਸਾਡੀ ਇੱਥੇ ਮੰਗ ਇਹ ਨਹੀਂ ਵੀ ਤੁਸੀਂ ਇਹਨਾਂ ਨੂੰ ਗ੍ਰਾਂਟਾਂ ਨਾ ਦੇ ਕੇ ਜਾਓ ਸਾਡੀ ਮੰਗ ਇਹ ਹੈ ਵੀ ਜਿਹੜੇ ਕਿਸਾਨ ਜ਼ਿਲਾਚ ਬੰਦ ਨੇ ਦੱਸੋ ਉਹ ਕਿਉਂ ਬੰਦ ਕੀਤੇ ਨੇ ਉਹਨਾਂ ਦੇ ਪਰਦੇ ਪਾ ਕੇ ਕਾਦੇ ਵਾਸਤੇ ਜਿਹਨਾਂ ਨੂੰ ਛੁੱਟਿਆ ਹੁਕੀ ਤੁਸੀਂ ਉਹਨਾਂ ਦੇ ਡਾਂਗਾ ਮਾਰ ਜਣੇ ਸੱਦਤ ਕੀਤਾ 10 ਮਹੀਨੇ ਦਾ ਜਿਨਾਂ ਚ ਰੱਖਿਆ ਤੇ ਕੁੜੀਆਂ ਨੂੰ ਤੁਸੀਂ ਟੀਚਰਾਂ ਨੂੰ ਗਰਮਿਨੇਟ ਕੀਤਾ ਇੱਕ ਭ੍ਰਿਸ਼ਟਾਚਾਰ ਮੈਨੇਜਮੈਂਟ ਦੇ ਪੱਖ 'ਚ ਖੜੇ ਹੋ ਲੋਕਾਂ ਦੇ ਸਾਹਮਣੇ ਦੇਖਦੇ ਹੋ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਕਾਲੀਆਂ ਛੱਡੀਆਂ ਦੋਨਾ ਵਿਖਾਈਏ ਤੇ ਜ਼ੋਰਦਾਰ ਪ੍ਰੋਜੈਕਸ਼ਨ ਦਾ ਪ੍ਰਦਰਸ਼ਨ ਕਰਨ ਦਾ ਅੱਜ ਫੈਸਲਾ ਨਹੀਂ ਕੀਤਾ